ਗੁਰੂ ਘਰ ਦੀ ਪਿਆਰੇ ਜੋ ਬਿਧੀ ਚੰਦ ਨੇ ਸੇਵਾ ਕੀਤੀ ਆ, ਕੋਈ ਮਾਈ ਦਾ ਲਾਲ ਰੱਬ ਪੈਦਾ ਕਰ ਦੇਵੇ ਤੇ ਕਰ ਦੇਵੇ, ਨਹੀਂ ਇਹੋ ਜਿਹੀ ਸੇਵਾ ਕੋਈ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਕੋਟ ਅਪਰਾਧ ਮਿਟੇ, ਕਰੋੜਾਂ ਅਪਰਾਧ ਮਿਟ ਗਏ ਹਰ ਸੇਵਾ, ਹਰੀ ਦੀ ਸੇਵਾ ਕਰੀਏ। ਭਾਈ ਬਿਧੀ ਚੰਦ ਚੋਰ ਹੈ, ਮੱਝਾਂ ਲੈ ਕੇ ਨਿਕਲ ਆਇਆ, ਅਦਲੀ ਪਹੁੰਚਿਆ ਹੈ। ਉੱਥੇ ਗੁਰੂ ਕੇ ਪਿਆਰੇ ਮੱਝਾਂ ਛੱਪੜ 'ਚ ਵਾੜ ਦਿੱਤੀਆਂ ਟੋਬੇ ਟੋਬੇ ਦੇ ਵਿੱਚ। ਅਦਲੀ ਦੇ ਕੋਲ ਜਾ ਕੇ ਬੈਠ ਗਿਆ। ਬਾਹਰ ਆਈ ਹੈ, ਪੁੱਛਿਆ ਜੀ ਸਾਡਾ ਚੋਰ ਆਇਆ। ਸਿੱਖ ਨੇ ਝੂਠ ਤਾਂ ਬੋਲਣਾ ਹੀ ਨਹੀਂ ਨਾ, ਭਾਵੇਂ ਲੁੱਟਿਆ ਹੀ ਜਾਵੇ। ਭਾਈ ਅਦਲੀ ਜੀ ਕਹਿਣ ਲੱਗੇ ਆ ਬੈਠਾ, ਵੇਖ ਲਵੋ ਚੋਰ ਹੈ ਕਿ ਸਾਧ ਹੈ। ਫੇਰ ਪੁੱਛਿਆ ਜੀ ਚੋਰ ਪੁੱਛਦੇ ਐ, ਕਹਿੰਦੇ ਆ ਬੈਠਾ, ਇਹਨੂੰ ਵੇਖ ਲਵੋ ਸੋ ਚੋਰ ਹੈ ਕਿ ਸਾਧ ਹੈ। ਦੱਸ ਵੀ ਦਿੱਤਾ, ਝੂਠ ਵੀ ਨਹੀਂ ਬੋਲਿਆ, ਪਰ ਉਹਦੇ ਪਛਾਣ ਲਓ ਭਾਈ। ਸੋ ਗੁਰੂ ਕੇ ਪਿਆਰੋ ਕਹਿੰਦੇ ਮੱਝਾਂ ਵੇਖ ਲਈਏ, ਜਿਹੜੀਆਂ ਛੇਪਰੀਆਂ ਸੀ ਕੁੰਡੀਆਂ ਕੁੰਡੀਆਂ ਛੇਪਰੀਆਂ ਗੋਰੇ ਬੂਰੇ ਰੰਗ ਦੀਆਂ ਕਾਲੀਆਂ, ਕਾਲੇ ਰੰਗ ਦੀਆਂ ਬੂਰੇ ਗੋਰੇ ਰੰਗ ਦੀਆਂ ਹੋ ਗਈਆਂ, ਸਾਰੇ ਮੁੜ ਗਏ। ਨਿਸ਼ਚਾ ਹੋ ਗਿਆ ਸਿੱਖ ਨੂੰ। ਭਾਈ ਅਦਲੀ ਨੂੰ ਕਹਿਣ ਲੱਗਾ ਜੀ ਮੈਨੂੰ ਚਰਨੀ ਲਾ ਲਓ, ਸਿੱਖ ਬਣਾ ਲਓ। ਧੰਨ ਹੈ ਭਾਈ ਅਦਲੀ ਪੂਰਨ ਗੁਰਸਿੱਖ। ਕਹਿਣ ਲੱਗਾ ਗੁਰਮੁਖਾ ਮੈਂ ਤਾਂ ਆਪ ਹੀ ਅਜੇ ਪੂਰਾ ਸਿੱਖ ਨਹੀਂ ਬਣਿਆ, ਸਿੱਖ ਬਣਨਾ ਤੇ ਜਾ ਕੇ ਗੁਰੂ ਅਰਜਨ ਦੇਵ ਜੀ ਦਾ ਬਣ। ਸੱਚੇ ਪਾਤਸ਼ਾਹ ਨੇ ਚਰਨੀ ਲਿਆ ਕੇ ਪਾਇਆ। ਗੁਰੂ ਘਰ ਦੀ ਪਿਆਰੇ ਜੋ ਬਿਧੀ ਚੰਦ ਨੇ ਸੇਵਾ ਕੀਤੀ ਆ, ਕੋਈ ਮਾਈ ਦਾ ਲਾਲ ਰੱਬ ਪੈਦਾ ਕਰ ਦੇਵੇ ਤੇ ਕਰ ਦੇਵੇ, ਨਹੀਂ ਇਹੋ ਜਿਹੀ ਸੇਵਾ ਕੋਈ ਨਹੀਂ ਕਰ ਸਕਦਾ। ਭਾਈ ਬਿਧੀ ਚੰਦ ਨੇ ਘੋੜੇ ਲਿਆਉਣੇ ਗੁਰੂ ਕੇ ਪਿਆਰੋ, ਕਿਲੇ ਕਿਲੇ ਦੇ ਵਿੱਚੋਂ ਟਪਾਉਣੇ, ਤੇ ਫਿਰ ਮਾਤਾ ਦਾ ਬਚਨ ਮੰਨ ਕਰਕੇ ਜਹਾਂਗੀਰ ਦੀਆਂ ਬੇਗਮਾਂ ਦੇ ਪੱਟ ਦੇ ਥੱਲਿਓਂ ਗਹਿਣੇ ਦਾ ਗੱਡਾ ਡੱਬਾ ਕੱਢ ਕੇ ਲਿਆ ਕੇ ਵਿਖਾ ਦੇਣਾ, ਤੇ ਫਿਰ ਦਸ਼ਾਲੇ ਪੱਟੀ ਵਿੱਚ ਲਿਆਉਣੇ। ਨਿਸ਼ਚੇਵਾਚਕ ਪੂਰਾ ਭਰੋਸਾ ਰੱਖ ਕੇ ਤੇ ਮੱਚ ਦੇ ਭੱਠ ਵਿੱਚ ਛਾਲ ਮਾਰ ਦੇਣੀ। ਇੱਕ ਇੱਕ ਬਿਧੀ ਚੰਦ ਸੀ ਜਿਸ ਪਿਆਰੇ ਤੇ ਕਿਰਪਾ ਹੋਈ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰਾ ਸੁੰਦਰ ਸਾਹਿਬ ਦੇ ਕੋਲ ਗਿਆ, ਮਹਾਰਾਜ ਕਹਿਣ ਲੱਗੇ ਪਿਆਰਿਆ ਸਾਨੂੰ ਉਹ ਯਾਦ ਕਰਦਾ, ਸਾਡੇ ਕੋਲ ਟਾਈਮ ਨਹੀਂ ਜਾਣਦਾ, ਜਾ ਤੂੰ ਉੱਥੇ ਜਾ, ਅਸੀਂ ਤੇਰੀ ਰਸਨਾ ਤੇ ਵਸਾਂਗੇ, ਜੋ ਬਚਨ ਕਹੇਗਾ ਪੂਰਾ ਹੋਵੇਗਾ, ਤੈਨੂੰ ਆਪਣੇ ਥਾਂ ਭੇਜਦੇ ਹਾਂ। ਵਿਦਿਆ ਛੀਨਾ ਗੁਰੂ ਕਾ ਸੀਨਾ ਕਹਿ ਦਿੱਤਾ, ਕੋਟ ਅਪਰਾਧ ਮਿਟੇ ਹਰ ਸੇਵਾ। ਹਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕੀਤੀ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸੇਵਾ ਕੀਤੀ, ਸਾਰੇ ਚੋਰੀਆਂ ਦੇ ਗੁਨਾਹ ਮਿਟ ਗਏ ਹਨ, ਵੱਡਿਆਂ ਵੱਡਿਆਂ ਦੇ ਮੇਟ ਦਿੱਤੇ। ਗੁਰੂ ਕੇ ਪਿਆਰੋ ਹਰੀ ਦੀ ਸੇਵਾ ਸਭ ਤੋਂ ਚੰਗੀ ਹੈ।